ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਚੋਟੀਆਂ ਠੋਬਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਟੌਪ ਦਾ ਮਾਲੀ ਲੈ ਕੇ ਆਏ ਆ ਡਾਈਮੰਡ ਬੁੱਲ ਦਾ ਜੀ। ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਵੀਰੇ। ਨਾਮ ਦੀਪ ਸਿੰਘ ਜੀ, ਪਿੰਡ ਚੋਟੀਆਂ ਠੋਬਾ ਜੀ,
ਪਿੰਡ ਜੀ, ਤਹਿਸੀਲ ਤੇ ਜ਼ਿਲ੍ਹਾ ਵੀਰੇ?
ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ।
ਠੀਕ ਹੈ ਵੀਰੇ, ਆਪਣਾ ਘਰ ਪਿੰਡ 'ਚ ਕਿੱਥੇ ਰਹਿ ਜਾਂਦਾ ਜੀ?
ਆਪਣਾ ਗੁਰਦੁਆਰੇ ਦੇ ਸਾਹਮਣੇ ਜੀ।
ਠੀਕ ਹੈ, ਗੁਰਦੁਆਰਾ ਸਾਹਿਬ ਦੇ ਸਾਹਮਣੇ ਆ ਜੀ।
ਹਾਂਜੀ,
ਮਾਲੀ ਵੀਰੇ ਘਰ ਦਾ ਹੀ ਆਪਣੇ?
ਘਰ ਦਾ ਵੀਰੇ।
ਠੀਕ ਹੈ ਜੀ। ਉਮਰ ਕਿੰਨੀ ਹੈ ਜੀ ਇਹਦੀ?
ਉਮਰ ਜੀ ਸਾਢੇ ਕੁ ਤਿੰਨ ਸਾਲ ਆ ਬਈ।
ਦੰਦੋਂ ਵੀਰੇ?
ਦੰਦੋਂ ਚੌਗਾ ਜੀ।
ਮੂੰਹ ਤੋਂ ਚਾਰ ਦੰਦ।
ਹਾਂਜੀ।
ਠੀਕ ਹੈ ਵੀਰੇ, ਮਾਂ ਦਾ ਦੁੱਧ ਕਿੰਨਾ ਕੁ ਸੀ ਇਹਦਾ?
ਮਾਂ ਦਾ ਦੁੱਧ ਸੀਗਾ ਚੌਦਾਂ ਕਿੱਲੋ ਵੀਰੇ।
ਠੀਕ ਹੈ ਜੀ। ਤੇ ਆਪ ਕਿਹੜੇ ਸੀਮਨ ਦਾ ਜੀ ਇਹ?
ਡਾਇਮੰਡ ਦਾ ਜੀ।
ਡਾਈਮੰਡ ਬੁੱਲ ਦਾ ਜੀ।
ਹਾਂਜੀ।
ਠੀਕ ਹੈ ਵੀਰੇ, ਕ੍ਰੋਸ ਕਰਦਾ ਜੀ ਇਹ?
ਹਾਂਜੀ, ਕਰਦਾ ਵੀਰੇ।
ਕੋਈ ਆਇਆ ਬੱਚਾ ਜੀ ਇਹਦਾ?
ਬੱਚਾ ਨਹੀਂ ਆਇਆ ਹਜੇ, ਗੱਭਣਾ ਮੱਝਾਂ ਘਰ ਵਾਲੀਆਂ ਤਿੰਨ ਚਾਰ ਹੈਗੀਆਂ ਇਹਦੇ।
ਪਹਿਲੀਆਂ ਹੀ ਮੱਝਾਂ ਕਰਾਈਆਂ।
ਪਹਿਲਾਂ ਹੀ, ਹਾਂਜੀ।
ਹਾਂ, ਪਾਸੇ ਨਹੀਂ ਛੱਡਦੇ ਜੀ।
ਪਾਸੇ ਨਹੀਂ ਛੱਡਿਆ ਹਜੇ, ਬਾਕੀ ਹੈ।
ਠੀਕ ਹੈ, ਹਜੇ ਰਿਜ਼ਲਟ ਆਉਣਾ ਬਾਕੀ ਆ। ਠੀਕ ਹੈ ਵੀਰੇ, ਠੰਡਾ ਵੀਰੇ ਪੂਰਾ?
ਪੂਰਾ ਠੰਡਾ ਸੀਲ ਵੀਰੇ।
ਠੀਕ ਹੈ ਜੀ, ਤੋਰ ਕੇ ਦਿਖਾ ਦਿਓ। ਬਾਈ ਦੇ ਦੱਸਣ ਮੁਤਾਬਕ ਜੀ ਮੂੰਹ ਤੋਂ ਚਾਰ ਦੰਦ ਆ ਜੀ। ਜੇ ਕੁਆਲਿਟੀ ਦੀ ਗੱਲ ਕਰੀਏ, ਫੁੱਲ ਜਾਤ ਬਰੀਡ ਦੇ ਪੱਖ ਤੋਂ ਚੰਗਾ ਡਾਈਮੰਡ ਬੁੱਲ ਦਾ ਜੀ, ਟੇਢੀ ਧਾਰੀ, ਬਾਕੀ ਕੁੰਡਾ ਸਿੰਗ ਆ ਜੀ। ਬਾਈ ਦੱਸਦਾ ਕਿ ਕ੍ਰੋਸ ਕਰਦਾ ਜੀ, ਬਾਕੀ ਰਿਜ਼ਲਟ ਆਉਣਾ ਹਜੇ ਬਾਕੀ ਆ। ਥੋੜਾ ਜਿਹਾ ਕੈਮਰੇ ਤੋਂ ਡਰੂ ਜੇ। ਕੁਆਲਿਟੀ ਦੇ ਪੱਖ ਤੋਂ ਪੂਰਾ ਚੰਗਾ ਜੀ, ਬਾਕੀ ਹਾਈਟ ਵੀ ਚੰਗੀ ਆ, ਵਜਨ ਵਜੂਦ ਦੇ ਪੱਖ ਤੋਂ ਗੋਲ ਪਿੱਠ ਪੂੜਾ, ਪਤਲੀ ਚਮੜੀ ਦਾ ਜੀ। ਬਾਕੀ ਰਿਜ਼ਲਟ ਆਏ ਤੋਂ ਪਤਾ ਲੱਗੂ ਜੀ ਕਿਹੋ ਜਿਹੇ ਬੱਚੇ ਪਾਉਂਦਾ ਗਾ ਜੀ। ਕੁੰਡਾ ਸਿੰਗ ਆ ਜੀ। ਹਾਈਟ ਦੀ ਗੱਲ ਕਰਕੇ ਬਾਈ ਹੋਊ ਪੰਜ ਦੇ ਆਸ-ਪਾਸ ਹੈ ਨਾ ਹਾਈਟ ਇਹਦੀ?
ਹਾਂਜੀ, ਪੰਜ ਦੇ ਆਸ-ਪਾਸ ਹੋਊ ਵੀਰੇ।
ਤੇ ਬਾਕੀ ਹਜੇ ਬੱਚਾ ਹੀ ਹੈ ਜੀ, ਹਾਈਟ ਕਰਮ ਵਾਲੀ ਨੇ ਕਰਨੀ ਹੈ ਜੀ ਹੋਰ। ਤੇ ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਵੀਰੇ ਫੋਨ ਤੇ ਦੱਸਾਂਗੇ।
ਫੋਨ ਤੇ ਜੀ।
ਹਾਂਜੀ।
ਠੀਕ ਹੈ ਜੀ, ਡਿਮਾਂਡ ਬਾਈ ਕਹਿੰਦਾ ਇਹਦੀ ਫੋਨ ਤੇ ਹੀ ਕਰਾਂਗੇ ਜੀ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਜੀ। ਧੰਨਵਾਦ।